ਜਿਹੜੇ ਲੋਕੀ ਇਹ ਗੱਲ ਕਹਿੰਦੇ ਆ ਕਿ ਅਖੰਡ ਪਾਠੀ ਬਣਨਾ ਬਹੁਤ ਸੌਖਾ, ਬਹੁਤ ਸੌਖਾ, ਮੈਂ ਚੈਲੰਜ ਕਰਦਾ, ਕਿੰਨੇ ਕੁ ਗੁਰਦੁਆਰਿਆਂ ਦੇ ਪ੍ਰਧਾਨਾਂ ਨੇ ਆਪਣੇ ਨਿਆਣੇ ਅਖੰਡ ਪਾਠੀ ਬਣਾਏ ਆ? ਕਿੰਨੇ ਕੁ ਗੁਰਦੁਆਰਿਆਂ ਦੇ ਖਜ਼ਾਨਚੀਆਂ ਨੇ ਆਪਣੇ ਨਿਆਣੇ ਅਖੰਡ ਪਾਠੀ ਬਣਾਏ ਆ? ਕਿੰਨੇ ਕੁ ਗੁਰਦੁਆਰਿਆਂ ਦੇ ਸੈਕਟਰੀਆਂ ਨੇ ਆਪਣੇ ਨਿਆਣੇ ਅਖੰਡ ਪਾਠੀ ਬਣਾਏ ਆ? ਕਹਿੰਦੇ ਅਖੰਡ ਪਾਠੀ ਤੇ ਕੰਮ ਹੀ ਉਹਨਾਂ ਦਾ ਰਹਿ ਗਿਆ ਵਾ, ਜਿਹਨੂੰ ਕਿਤੇ ਕੰਮ ਨਾ ਲੱਭੇ, ਕਹਿੰਦਾ ਡਿਊਟੀ ਲਾ ਲਓ ਜਾ ਕੇ, ਹੋਰ ਕੀ ਆ। ਅਸੀਂ ਆਹ ਸੋਚ ਰੱਖੀ ਅਖੰਡ ਪਾਠੀਆਂ ਦੀ। ਸਾਡੇ ਚੋਂ ਅਖੰਡ ਪਾਠ ਕਰਾ ਕੇ ਕੋਈ ਰਾਜੀ ਨਹੀਂ। ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਏ, ਕੋਈ ਸਾਰਥ ਅਸੀਂ ਕਰਨਾ ਹੁੰਦਾ ਏ, ਕੋਠੀ ਦਾ ਮਹੂਰਤ ਕਰਨਾ ਹੁੰਦਾ ਏ, ਸਾਰਾ ਟੱਬਰ ਬਹਿ ਜਾਂਦਾ ਏ, ਸਾਰਾ ਕੁਝ ਸਿਲੈਕਟ ਹੋ ਜਾਂਦਾ, ਮੀਟ ਕਿਹੜਾ ਲਿਆਉਣਾ, ਸ਼ਰਾਬ ਕਿਹੜੀ ਲਿਆਉਣੀ ਆ, ਹਲਵਾਈ ਕਿਹੜਾ ਲਾਉਣਾ, ਆਹ ਕਿਹੜਾ ਲਾਉਣਾ, ਆਹ ਕਿਹੜਾ ਲਾਉਣਾ, ਤੇ ਅਖੰਡ ਪਾਠ ਤੇ ਪੈਂਦਿਆਂ ਹੀ ਨਾਂਹ ਵੱਜਦੀ, ਕਹਿੰਦੇ ਨਹੀਂ ਨਹੀਂ, 3 ਦਿਨ ਕਿਹੜਾ ਬਵੇ ਇਹਨਾਂ ਦੇ ਕੋਲ, 2 ਘੰਟਿਆਂ ਵਾਲਾ ਕੰਮ ਨਿਬੇੜੋ ਗਾਂਹ, ਮੁੜ ਕੇ ਨਹੀਂ ਸਾਡੇ ਕੋਲ ਟਾਈਮ ਹੈਗਾ। ਅੱਗੇ ਬੀਬੀਆਂ ਨੇ ਚੁੱਲ੍ਹਿਆਂ ਦੇ ਕੋਲ ਬਹਿ ਕੇ ਹੱਥੀਂ ਪ੍ਰਸ਼ਾਦੇ ਪਕਾਇਆ ਕਰਨੇ ਤੇ ਅਖੰਡ ਪਾਠੀਆਂ ਦੀ ਸੇਵਾ ਕਰਿਆ ਕਰਨੀ। ਬੰਦਿਆਂ ਨੇ ਬਹਿ ਕੇ ਕੋਲ ਸੁਣਿਆ ਕਰਨਾ ਤੇ ਬੀਬੀਆਂ ਪਹਿਲਾਂ ਹੀ ਕਹਿ ਦਿੰਦੀਆਂ, ਲਾਗਣਾ ਲਾ ਲਿਓ, ਸਾਡੇ ਕੋਲ ਨਹੀਂ ਟਾਈਮ ਹੈਗਾ ਬਹਿਣ ਦਾ ਉੱਥੇ, ਨਾ ਰੋਟੀਆਂ ਪੱਕਣੀਆਂ ਜੇ ਸਾਡੇ ਕੋਲ, ਲਾਗਣਾਂ ਦਾ ਪ੍ਰਬੰਧ ਕਰ ਲਿਓ ਜੇ ਖੰਡ। ਉਹਨਾਂ ਦਾ ਉੱਥੇ ਮੁੜਕਾ ਚੋਈ ਜਾਂਦਾ ਆਟੇ 'ਚ, ਉਹੀ ਰੋਟੀਆਂ ਲਾਹ ਲਾਹ ਦੇਈ ਜਾਂਦੀਆਂ ਪਾਠੀਆਂ ਨੂੰ। ਪਹਿਲੀ ਤੇ ਗੱਲ, ਅਖੰਡ ਪਾਠ ਕਰਾਉਣਾ ਕਿਸੇ ਨੇ। ਜੇ ਅਖੰਡ ਪਾਠ ਹੋ ਗਿਆ ਸਾਡੇ ਘਰ, ਇਹ ਗੱਲਾਂ ਹੈ ਵਾ, ਤੁਸੀਂ ਲਿਖ ਕੇ ਲੈ ਲਓ ਭਾਵੇਂ, ਆਉਣ ਵਾਲੇ 5 ਸਾਲਾਂ ਨੂੰ ਤੁਸੀਂ ਪਿੰਡਾਂ 'ਚੋਂ ਅਖੰਡ ਪਾਠੀ ਬਿਲਕੁਲ ਨਹੀਂ ਲੱਭੋਗੇ, ਤੁਹਾਡੇ ਪਿੰਡਾਂ 'ਚੋਂ ਅਖੰਡ ਪਾਠੀ ਖਤਮ ਹੋ ਜਾਣੇ ਆ। ਅਗਲੀ ਗ੍ਰੰਥੀ ਮਜਬੂਰੀ ਦੇ ਵਿੱਚ, ਗ੍ਰੰਥੀ ਦੀ ਮਜਬੂਰੀ ਆ, ਜੇ ਘਰ ਵਾਲੇ ਗ੍ਰੰਥੀ ਸਿੰਘ ਕੋਲ ਜਾਂਦੇ ਆ ਵੀ ਅਖੰਡ ਪਾਠ, ਉਹ ਅੱਗੋਂ ਆਪੇ ਹੀ ਕਹਿ ਦਿੰਦਾ, ਸੁਖਮਨੀ ਸਾਹਿਬ ਕਰਾ ਲਓ। ਉਹਨੂੰ ਪਤਾ ਪਿੰਡ 'ਚੋਂ ਪੰਜ ਸੱਤ ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਲੈ ਕੇ ਜਾਵਾਂ, ਮੈਨੂੰ ਤੇ ਉਹ ਪਿੰਡ ਵੀ ਫੋਨ ਕਰਨਾ ਪੈਣਾ, ਉਹ ਪਿੰਡ ਵੀ ਫੋਨ ਕਰਨਾ ਪੈਣਾ, ਮੈਂ ਪੰਜ ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਖੜਨੇ? ਕਹਿੰਦਾ ਸੁਖਮਨੀ ਸਾਹਿਬ ਹੀ ਕਰਾ ਲਓ। ਸਾਡੀ ਭਾਵਨਾ ਵੇਖੋ ਕਿੱਥੇ ਕੁ ਆ ਕੇ ਖਲੋ ਗਈ। ਵਿਆਹ ਸ਼ਾਦੀ ਦੀ ਵਰੀ ਬਣਾਓ, ਕੁੜਮਣੀ ਦਾ ਸੂਟ ਲਾਹ ਦੇ, ਫਲਾਣੀ ਦਾ ਲਾਹ ਦੇ, ਫਲਾਣੀ ਦਾ ਲਾਹ ਦੇ, ਫਲਾਣੀ ਦਾ ਲਾਹ ਦੇ, ਉਹਦਾ ਵੀ ਲਾਹ ਦੇ, ਉਹਦਾ ਵੀ ਲਾਹ ਦੇ, ਤੇ ਵਿੱਚ ਜੇ ਚੇਤਾ ਆ ਜਾਂਦਾ, ਲੈ ਬਾਬੇ ਦਾ ਤੇ ਰੁਮਾਲਾ ਹੀ ਨਹੀਂ ਲਿਆ, ਬਾਬੇ ਦਾ ਤੇ ਰੁਮਾਲਾ ਭੁੱਲ ਗਏ ਆ। ਤੇ ਲਾਗੋਂ ਸਰਦਾਰਨੀ ਕਹਿੰਦੀ, ਕੋਈ ਨਹੀਂ, ਕੋਈ ਨਹੀਂ, ਗੁਰਦੁਆਰੇ ਦੇ ਭਾਈ ਕੋਲ ਬਥੇਰੇ ਪਏ, ਉਹਨੂੰ ਕਹਿ ਅਲਮਾਰੀ ਚੋਂ ਕੱਢ ਕੇ ਉੱਥੋਂ ਕੋਈ ਨਾ ਕੋਈ ਲਾ ਦੀਂ। ਅੱਛਾ, ਬੰਦਾ ਮਰ ਜੇ, ਤੁਹਾਡਾ ਸੂਟ ਹੋਰ, ਚੌਥੇ ਤੇ ਹੋਰ, ਭੋਗ ਤੇ ਹੋਰ, ਵਰੀਨੇ ਤੇ ਹੋਰ, ਤੁਸੀਂ ਪਾਓ ਚਾਰ ਚਾਰ ਆਈਟਮਾਂ ਤੇ ਬਾਬੇ ਨੂੰ ਇੱਕੋ ਹੀ। ਗੁਰੂ ਰੁਮਾਲਾਂ ਦਾ ਭੁੱਖਾ ਨਹੀਂ, ਉਹ ਕਿਤੇ ਸਾਡੇ ਰੁਮਾਲਾਂ ਤੇ ਥੋੜ੍ਹਾ ਬੈਠਾ ਹੈ। ਫਰਕ ਪੈ ਗਿਆ, ਸਾਡੀ ਭਾਵਨਾ ਕਿੱਥੇ ਕੁ ਖਲੋ ਗਈ ਆ ਕੇ, ਸਾਡੀ ਸ਼ਰਧਾ ਕਿੱਥੇ ਖਲੋ ਗਈ, ਸੁੱਖ ਲੱਭਦੇ ਕਿੱਥੋਂ ਅਸੀਂ? ਜੇ ਭੁੱਲਾ ਭਟਕਾ ਅਖੰਡ ਪਾਠ ਹੋ ਵੀ ਗਿਆ ਵਾ, ਉਹ ਤੀਸਰੀ ਟੰਕੀ ਦੇ ਚਾਰ ਹਾਰਨ ਬੰਨ੍ਹ ਲਓ, ਬੰਦਾ ਇੱਕ ਨਹੀਂ ਟੱਬਰ ਦਾ ਸੁਣਨ ਡਿਆ ਅੰਦਰ ਬੈਠਾ, ਇੱਕ ਬੰਦਾ ਨਹੀਂ ਅੰਦਰ ਹੈਗਾ। ਰਿਸ਼ਤੇਦਾਰੀ 'ਚ ਉਹ ਮਾਈ ਲੱਭ ਕੇ ਲਿਆਓ, ਉਹ ਬਾਪੂ ਲੱਭ ਕੇ ਲਿਆਓ ਜਿਹਨੂੰ ਉੱਚਾ ਸੁਣੇ। ਉਹਨੂੰ ਦੋ ਕੰਮ ਦਿੱਤੇ ਹੁੰਦੇ ਆ ਵੀ ਧੂਫ ਤੇ ਧੂਫ ਧੁਖਾ ਕੇ ਐਂ ਅੰਦਰ ਧੂੰਆਂ ਕਰਕੇ ਰੱਖੀਂ, ਤੇ ਜੇ ਕੋਈ ਭੁੱਲਿਆ ਭਟਕਿਆ ਮੱਥਾ ਟੇਕਣ ਆ ਗਿਆ ਨਾ, ਤੇ ਦੇਗ ਚੁੱਕ ਕੇ ਉਹਦੇ ਹੱਥਾਂ ਤੇ ਰੱਖਣੀ, ਚੱਲ ਭਾਊ ਬਾਹਰ। ਤੇ ਜਾਂ ਦੇਗ ਨਹੀਂ ਮਿਲੀ ਤੇ ਘਰ ਵਾਲੇ ਆਪੇ ਹੀ ਗਲਾਸੀ ਲਿਆ ਕੇ ਚਾਹ ਦੀ ਫੜਾ ਦਿੰਦੇ ਆ, ਆਓ ਭਾਊ ਜੀ ਬਾਹਰ ਬਹਿ ਕੇ ਗੱਲਾਂ ਕਰੀਏ, ਵੀ ਇਹਨੂੰ ਨਾ ਅੱਖਰ ਚਾਰ ਸੁਣ ਲੈਣ ਦਿਓ।
ਜੇ ਨਹੀਂ ਕਰਦੇ ਤੇ ਕਹਿ ਦਿਓ। ਮੈਂ ਇੱਕ ਬੇਨਤੀ ਕਰਨ ਲੱਗਾ ਹਾਂ, ਅਖੰਡ ਪਾਠੀ ਗ੍ਰੰਥੀ ਬਣਨਾ ਗੁਰੂ ਦਾ ਬੜਾ ਵੱਡਾ ਮਾਣ ਕਰਨ ਦੇ ਬਰਾਬਰ ਆ। ਸਾਰਾ ਪਿੰਡ ਘਰਾੜੇ ਮਾਰਨ ਡਿਆ ਹੁੰਦਾ 3 ਵਜੇ ਉੱਠ ਕੇ, ਉਹ ਤੁਹਾਡੇ ਟੱਬਰ ਦੀ ਸੁੱਖ ਮੰਗਣ ਡਿਆ ਹੁੰਦਾ, ਰੱਬਾ ਇਹਨਾਂ ਦੀ ਸੁੱਖ ਵਰਤਾਈਂ। ਅਸੀਂ ਓਏ ਬਾਬਾ ਕਰਕੇ ਬੋਲੀਏ, ਸਨਮਾਨ ਕਰਿਆ ਕਰੋ। ਤੇ ਅਖੰਡ ਪਾਠ ਕਰਾਉਣ ਦੀ ਪਿਰਤ ਪਾਓ ਘਰਾਂ ਦੇ ਵਿੱਚ, ਜੇ ਇਸ ਚੀਜ਼ ਨੂੰ ਬਚਾਉਣਾ ਜੇ ਤੇ। ਨਹੀਂ ਤੇ ਹੋਰ ਵੇਖਿਓ, 2 ਘੰਟੇ ਵੀ ਔਖੇ ਲੱਗਣੇ। ਗੁਰਦੁਆਰੇ ਦੇ ਭਾਈ ਨੇ ਆਪੇ ਕਹਿ ਦਿਆ ਕਰਨਾ, ਸਿੱਧੇ ਨੌਵੇਂ ਮਹੱਲੇ ਦੇ ਸ਼ਲੋਕ ਹੀ ਪੜ੍ਹ ਲੈਂਦੇ ਆ ਭਾਈ।